ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀ YouTube family, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਆਹ ਸਵੇਰ ਦਾ ਟਾਈਮ ਹੈ 8:30 ਵਜੇ ਦਾ, ਸ਼ਨੀਵਾਰ ਦਾ ਦਿਨ ਆ। ਤੇ ਮੈਂ ਤੇ ਉੱਠ ਗਈ ਸੀ, ਨਿਮਰ ਦੇ ਪਾਪਾ ਤੇ ਨਿਮਰ ਹਲੇ ਸੁੱਤੇ ਪਏ ਸੀਗੇ। ਤੇ ਉਸ ਤੋਂ ਪਹਿਲਾਂ ਜਿਹੜਾ ਮੈਂ ਕਿਚਨ ਵਿੱਚ ਆ ਕੇ ਜਿਹੜੀ ਕਿਚਨ ਦੀ ਜਿਹੜੀ ਥੋੜ੍ਹੀ ਬਹੁਤ ਜਿਹੜੀ ਸਫਾਈ ਕਰਨ ਲੱਗੀ ਸੀ, ਕਿਉਂਕਿ ਮੈਂ ਚਾਹ ਬਣਾ ਕੇ ਰੱਖ ਦਿੱਤੀ ਸੀ, ਕੈਟਲ ਵਿੱਚ ਪਾ ਦਿੰਦੀ ਹੁੰਦੀ ਹਾਂ ਮੈਂ ਚਾਹ। ਤੇ ਉਸ ਤੋਂ ਬਾਅਦ ਜਿਹੜੇ ਭਾਂਡੇ ਹੁੰਦੇ ਆ ਉਹ ਮੈਂ ਇੱਕ ਵਾਰੀ ਧੋ ਦਿੰਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ ਜਦੋਂ ਮੈਂ ਨਿਮਰ ਦੇ ਪਾਪਾ ਦਾ ਬ੍ਰੇਕਫਾਸਟ ਤਿਆਰ ਕਰਦੀ ਹਾਂ, ਉਸ ਤੋਂ ਬਾਅਦ ਮੈਂ ਫਿਰ ਕਲੀਨਿੰਗ ਕਰਦੀ ਹਾਂ। ਤੇ ਇੱਕ ਵਾਰੀ ਜਿਹੜੀ ਐਵੇਂ ਮੋਟੀ ਮੋਟੀ ਹੁੰਦੀ ਆ, ਉਹ ਇੱਕ ਵਾਰੀ ਕਰ ਦਿੰਦੀ ਹੁੰਦੀ ਹਾਂ ਮੈਂ ਸਫਾਈ, ਤੇ ਜਿਹੜੀ ਬਾਕੀ ਸਫਾਈ ਰਹਿ ਜਾਂਦੀ ਆ ਬਾਅਦ 'ਚ ਕਰਦੀ ਹੁੰਦੀ ਹਾਂ। ਇਹ ਤਾਂ ਦਿਖਦਾ ਹੀ ਨਹੀਂ। ਆਹ ਦੇਖ ਕਿੰਨੇ ਸੋਹਣੇ ਲੱਗਦੇ ਹਰੇ ਹਰੇ ਜਿਹੜਾ। ਬਾਏ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ ਚੈਨਲ ਕਿਰਨ ਹੋਮ vlog ਵਿੱਚ। ਤੇ ਦੋਸਤੋ, ਸਵੇਰ ਦਾ ਟਾਈਮ ਆ ਤੇ ਆਪਾਂ ਕਰਨ ਲੱਗੇ ਆਪਾਂ ਆਪਣੇ vlog ਦੀ ਸ਼ੁਰੂਆਤ। ਅੱਜ ਫੇਰ ਆਪਾਂ ਸੋਹਣਾ ਜਿਹਾ ਪਿਆਰਾ ਜਿਹਾ vlog ਤੁਹਾਡੇ ਨਾਲ ਜਿਹੜਾ ਸਾਂਝਾ ਕਰਨ ਲੱਗੇ ਆ। ਤੇ ਲੋ ਜੀ, ਆਪਾਂ ਉੱਠ ਗਏ ਸੀਗੇ ਤੇ ਨਿਮਰ ਦੇ ਪਾਪਾ ਵੀ ਹੁਣ ਚਲੇ ਗਏ ਆ। ਤੇ ਉਹਨਾਂ ਦੇ ਮਤਲਬ ਹੁੰਦਿਆਂ ਹੁੰਦਿਆਂ ਹੀ ਮੈਂ ਅੱਧੀ ਤੋਂ ਜ਼ਿਆਦਾ ਜਿਹੜੀ ਰਸੋਈ ਕਲੀਨ ਕਰ ਚੁੱਕੀ ਹਾਂ। ਮਤਲਬ ਕਿ ਅੱਜ ਮੇਰਾ ਲੱਗਦਾ ਕਿ ਜਲਦੀ ਕੰਮ ਨਿਬੜ ਜੂਗਾ। ਮੋਟਰ ਚੱਲਦੀ ਸੀ, ਮੋਟਰ ਬੰਦ ਕਰ ਦੋ। ਪਾਣੀ ਵੀ ਮੈਂ ਭਰ ਲਿਆ ਸੀ ਪੀਣ ਵਾਲਾ। ਤੇ ਨਿਮਰ ਤਾਂ ਹਲੇ ਤੱਕ ਸੁੱਤੀ ਪਈ ਹੈ, ਨਿਮਰ ਤਾਂ ਹਲੇ ਤੱਕ ਸੁੱਤੀ ਪਈ ਹੈ। ਤੇ ਵੈਸੇ ਮੇਰਾ ਬਾਕੀ ਸਾਰਾ ਕੰਮ ਰਹਿੰਦਾ ਆ ਹਲੇ, ਬਸ ਮੈਂ ਹਾਲੇ ਨਿਮਰ ਦੇ ਪਾਪਾ ਨੂੰ ਹੀ ਤੋਰਿਆ ਆ ਤੇ ਆਪਣਾ ਸਾਫ ਸਫਾਈਆਂ ਦਾ ਕੰਮ ਜਿਹੜਾ ਰਹਿੰਦਾ ਆ। ਰਸੋਈ ਜਿਹੜੀ ਮੈਂ ਅੱਧੇ ਤੋਂ ਜ਼ਿਆਦਾ ਜਿਹੜੀ ਸਾਫ਼ ਕਰ ਲਈ ਸੀ, ਤੇ ਕਿਉਂਕਿ ਅੱਜ ਮੈਂ ਥੋੜ੍ਹੀ ਜਲਦੀ ਉੱਠ ਗਈ ਸੀਗੀ। ਅਸੀਂ ਲੇਟ ਇਸ ਕਰਕੇ ਉੱਠਦੇ ਹਾਂ ਕਿਉਂਕਿ ਨਾ ਨਿਮਰਤ ਸਕੂਲ ਨਹੀਂ ਜਾਂਦੀ ਹੈਗੀ, ਤੇ ਤਾਂ ਕਰਕੇ ਇੰਨੀ ਜਲਦੀ ਉੱਠ ਕੇ ਵੀ ਕੀ ਕਰਨਾ ਹੁੰਦਾ। ਜਦੋਂ ਬੱਚੇ ਸਕੂਲ ਜਾਣ ਫਿਰ ਤਾਂ ਬੰਦਾ ਜਲਦੀ ਉੱਠ ਜੇ, ਹੈ ਨਾ। ਤੇ ਲੋ ਜੀ, ਹੁਣ ਆਪਾਂ ਜਲਦੀ ਕੰਮ ਨਿਬੇੜ ਲਾਂਗੇ ਮੈਨੂੰ ਲੱਗਦਾ ਅੱਜ। ਤੇ ਤੁਸੀਂ ਬਲੌਗ ਨਾਲ ਇੱਦਾਂ ਹੀ ਬਣੇ ਰਹੋ।
ਲੋ ਜੀ, ਇੱਥੇ ਮੈਂ ਨਿਮਰਤ ਨੂੰ ਦੇਖਣ ਵਾਸਤੇ ਆਈ ਸੀ ਕਿ ਨਿਮਰਤ ਉੱਠਦੀ ਹੈ ਕਿ ਨਹੀਂ, ਪਰ ਨਿਮਰਤ ਨੂੰ ਚੜ੍ਹੀ ਹੋਈ ਸੀ ਬਹੁਤ ਜ਼ਿਆਦਾ ਨੀਂਦ ਤੇ ਉਹ ਹਲੇ ਉੱਠ ਨਹੀਂ ਸੀ ਰਹੀ। ਤੇ ਮੈਂ ਕਿਹਾ ਚਲੋ ਇਹਨੂੰ ਸੁੱਤੀ ਰਹਿਣ ਦਿਓ ਤੇ ਜਿਹੜੇ ਬਾਕੀ ਦੇ ਕੰਮ ਆ ਮੈਂ ਨਿਬੇੜ ਲੈਂਦੀ ਹਾਂ। ਤੇ ਰਸੋਈ ਦਾ ਬਾਕੀ ਜਿਹੜਾ ਕੰਮ ਮੈਂ ਕਰ ਲਿਆ ਸੀ ਤੇ ਮੇਰਾ ਰਹਿ ਗਿਆ ਸੀ ਸਿੰਕ ਧੋਣ ਵਾਲਾ, ਤੇ ਹੁਣ ਮੈਂ ਕਰ ਰਹੀ ਸੀ ਉਹਦੀ ਸਫਾਈ, ਕਿਉਂਕਿ ਸਿੰਕ ਨੂੰ ਆਪਾਂ ਜਿੰਨਾ ਮਰਜ਼ੀ ਸਾਫ਼ ਕਰ ਲਈਏ, ਇਹ ਗੰਦਾ ਹੋ ਹੀ ਜਾਂਦਾ ਆ। ਤੇ ਇਹ ਸਟੀਲ ਦਾ ਹੁੰਦਾ ਤੇ ਇਹਦੇ ਉੱਤੇ ਜਿਹੜਾ ਪਾਣੀ ਦੇ ਦਾਗ ਵਗੈਰਾ ਜਿਹੜੇ ਲੱਗ ਜਾਂਦੇ ਆ, ਤਾਂ ਕਰਕੇ ਇਹਨੂੰ ਰੂਟੀਨ ਵਾਂਗੂ ਜਿਹੜਾ ਸਾਫ਼ ਕਰਨਾ ਪੈਂਦਾ ਆ। ਤੇ ਦੇਖੋ ਹੁਣ ਮੇਰਾ ਜਿਹੜਾ ਸਿੰਕ ਆ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਆ। ਇਹਨੂੰ ਧੋਣ ਤੋਂ ਬਾਅਦ ਨਾ ਮੇਰੇ ਇਹਦੇ ਵਿੱਚ ਕੱਪੜਾ ਮਾਰ ਦਿੰਦੀ ਹੁੰਦੀ ਹਾਂ ਤਾਂ ਕਿ ਜਿਹੜੇ ਪਾਣੀ ਦੇ ਦਾਗ ਵਗੈਰਾ ਜਿਹੜੇ ਨਾ ਰਹਿਣ। ਤੇ ਲੋ ਜੀ, ਇੱਥੇ ਮੈਂ ਨਿਮਰਤ ਨੂੰ ਬਾਹਰ ਲਿਆ ਕੇ ਪਾਤਾ ਸੀ, ਕਿਉਂਕਿ ਹਾਲੇ ਤੱਕ ਵੀ ਇਹ ਉੱਠੀ ਨਹੀਂ ਸੀ ਤੇ ਮੈਂ ਕਰਨੀ ਸੀ ਰੂਮ ਦੀ ਸਫਾਈ। ਤੇ ਮੈਂ ਇਹਨੂੰ ਜਿਹੜੇ ਬਾਹਰ ਵਾਲਾ ਬੈੱਡ ਹੁੰਦਾ ਆ ਉੱਥੇ ਲਿਆ ਕੇ ਪਾਤਾ ਸੀਗਾ। ਮੈਂ ਕਿਹਾ ਚਲੋ ਜਦੋਂ ਤੱਕ ਸੌਂਦੀ ਆ ਇਹਨੂੰ ਸੌਣ ਦਿੰਦੀ ਹਾਂ ਤੇ ਮੈਂ ਕਰ ਲੈਂਦੀ ਹਾਂ ਆਪਣੇ ਰੂਮ ਦੀ ਜਿਹੜੀ ਸਫਾਈ। ਤੇ ਇੱਥੇ ਮੈਂ ਜਿਹੜੀ ਬੈੱਡ ਸ਼ੀਟ ਨੂੰ ਝਾੜਨ ਲੱਗੀ ਸੀ ਤੇ ਨਿੰਮੋ ਨੇ ਕਰਿਆ ਹੋਇਆ ਸੀ ਇਹਦੇ ਉੱਤੇ ਸ਼ੁਸ਼ੂ, ਤੇ ਉਹਦੇ ਨਾਲ ਦਾਗ ਜਿਹੇ ਪੈ ਗਏ ਸੀਗੇ। ਤੇ ਇਸ ਕਰਕੇ ਮੈਂ ਚੱਦਰ ਨੂੰ ਜਿਹੜਾ ਧੋਣ ਵਾਸਤੇ ਰੱਖ ਦਿੱਤਾ ਸੀ। ਤੇ ਮੈਂ ਕਿਹਾ ਚਲੋ ਮੈਂ ਕੱਪੜੇ ਧੋ ਦਿੰਦੀ ਹਾਂ, ਨਾਲੇ ਚੱਦਰ ਨੂੰ ਜਿਹੜਾ ਵਾਸ਼ ਕਰ ਦਿੰਦੀ ਹਾਂ। ਤੇ ਮੈਂ ਚੱਦਰ ਨੂੰ ਇੱਥੇ ਵਾਸ਼ ਕਰਤਾ ਸੀਗਾ ਤੇ ਬਾਕੀ ਦੇ ਜਿਹੜੇ ਕੱਪੜੇ ਰਹਿ ਗਏ ਸੀ ਉਹ ਵੀ ਮੈਂ ਕਿਹਾ ਚਲੋ ਧੋ ਹੀ ਦਿੰਦੀ ਹਾਂ, ਕਿਉਂਕਿ ਬਾਹਰ ਨਾ ਧੁੱਪ ਹੋ ਜਾਂਦੀ ਹੈ ਜਦੋਂ ਮੈਂ ਜਿਸ ਟਾਈਮ ਸਾਰਾ ਕੰਮ ਨਿਬੇੜ ਕੇ ਜੇ ਮੈਂ ਕੱਪੜੇ ਧੋਂਦੀ ਹਾਂ ਤਾਂ ਕਰਕੇ ਜ਼ਿਆਦਾ ਧੁੱਪ ਹੋ ਜਾਂਦੀ ਆ। ਤੇ ਮੈਂ ਅੱਜ ਸੋਚਿਆ ਕਿ ਮੈਂ ਸਫਾਈ ਬਾਅਦ 'ਚ ਕਰੂੰਗੀ, ਪਹਿਲਾਂ ਜਿਹੜੇ ਕੱਪੜੇ ਆ ਨਾ ਥੋੜ੍ਹੇ ਬਹੁਤ ਉਹੀ ਮੈਂ ਜਿਹੜੇ ਧੋ ਲੈਂਦੀ ਹਾਂ ਤੇ ਬਾਕੀ ਦੀ ਸਫਾਈ ਹੈ ਜਿਹੜੀ ਬਾਅਦ 'ਚ ਕਰ ਲੂੰਗੀ। ਤੇ ਇੱਥੇ ਮੈਂ ਜਿਹੜੇ ਥੋੜ੍ਹੇ ਬਹੁਤ ਕੱਪੜੇ ਸੀ ਉਹ ਧੋਤੇ ਸੀਗੇ ਤੇ ਬਾਕੀ ਦੀਆਂ ਜਿਹੜੀਆਂ ਉੱਪਰ ਲੈਣ ਵਾਲੀਆਂ ਚਾਦਰਾਂ ਸੀਗੀਆਂ ਉਹ ਵੀ ਮੈਂ ਧੋਤੀਆਂ ਸੀਗੀਆਂ। ਮੈਂ ਕਿਹਾ ਚਲੋ ਧੁੱਪ ਵਧੀਆ ਨਿਕਲੀ ਹੋਈ ਆ, ਇਹਨਾਂ ਨੂੰ ਵੀ ਧੋ ਕੇ ਜਿਹੜਾ ਮੈਂ ਪਾ ਦਿੰਦੀ ਹਾਂ। ਤੇ ਹੁਣ ਮੈਂ ਕਰਨ ਲੱਗੀ ਸੀ ਰੂਮ ਦੀ ਸਫਾਈ ਤੇ ਨਿਮਰਤ ਵੀ ਉੱਠ ਗਈ ਸੀ। ਨਿਮਰਤ ਨੂੰ ਮੈਂ ਨਵਾ ਕੇ ਜਿਹੜਾ ਤਿਆਰ ਕਰਤਾ ਸੀਗਾ ਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਖੇਡੀ ਜਾਊਗੀ, ਜੇ ਟੀਵੀ ਦੇਖਣਾ ਤਾਂ ਟੀਵੀ ਦੇਖ ਲੂਗੀ ਤੇ ਜੇ ਉਹਨੇ ਉਹ ਖੇਡਣਾ ਹੋਊਗਾ ਖੇਡ ਲੂਗੀ। ਤੇ ਮੈਂ ਉਹਨੂੰ ਨਵਾਤਾ ਸੀਗਾ। ਤੇ ਇੱਥੇ ਰੂਮ ਦੀ ਸਫਾਈ ਕਰਨ ਤੋਂ ਬਾਅਦ ਮੈਂ ਚੱਲੀ ਸੀ ਬਰਾਂਡੇ ਦੇ ਵਿੱਚ, ਹੋਲ ਜਿਹੜਾ ਸਾਡਾ। ਤੇ ਇੱਥੇ ਨਾ ਮਤਲਬ ਰਾਤ ਮੈਂ ਮੰਜੇ 'ਤੇ ਕੱਪੜੇ ਪਾਏ ਹੋਏ ਸੀਗੇ, ਉਹ ਸਾਰੇ ਜਿਹੜੇ ਕੱਪੜੇ ਚੱਕ ਕੇ ਜਿਹੜੇ ਮੈਂ ਪਰਸੋਂ ਧੋਤੇ ਸੀਗੇ ਉਹ ਮੈਂ ਅੰਦਰ ਹੀ ਪਾ ਲਏ ਸੀ। ਮੈਂ ਕਿਹਾ ਮੀਂਹ ਮੂੰਹ ਦਾ ਪਤਾ ਨਹੀਂ ਲੱਗਦਾ ਰਾਤ ਨੂੰ ਤੇ ਕੱਪੜੇ ਗਿੱਲੇ ਹੋ ਜਾਣਗੇ, ਤਾਂ ਕਰਕੇ ਮੈਂ ਉਹ ਸਾਰੇ ਕੱਪੜੇ ਬਾਹਰ ਪਾਤੇ ਤੇ ਹੁਣ ਮੰਜੇ ਨੂੰ ਖੜ੍ਹਾ ਕਰਤਾ। ਪਹਿਲਾਂ ਮੰਜੇ ਨੂੰ ਟੇਢਾ ਕਰਕੇ ਮੈਂ ਉਹਦੇ ਉੱਤੇ ਕੱਪੜੇ ਪਾਤੇ ਸੀਗੇ ਤੇ ਹੁਣ ਕਰਨ ਲੱਗੀ ਹਾਂ ਮੈਂ ਇੱਥੇ ਸਫਾਈ। ਤੇ ਲਓ ਜੀ, ਕਿਚਨ ਵਿੱਚ ਉੱਪਰੋਂ ਉੱਪਰੋਂ ਦਾ ਜਿਹੜੀ ਸਾਰੀ ਸਫਾਈ ਹੋ ਗਈ, ਸੈਲਫ ਵਗੈਰਾ ਦੀ ਤੇ ਸਿੰਕ ਵਗੈਰਾ ਸਾਰਾ ਕੁਛ ਜਿਹੜਾ ਮੈਂ ਸੈੱਟ ਕਰਤਾ ਆ। ਤੇ ਹੁਣ ਰਹਿ ਗਈ ਮੇਰੀ ਖਾਲੀ ਝਾੜੂ ਤੇ ਪੋਚਾ। ਤੇ ਹੁਣ ਮੈਂ ਲਾ ਰਹੀ ਸੀ ਇੱਥੇ ਝਾੜੂ ਤੇ ਉਸ ਤੋਂ ਬਾਅਦ ਲਾਉਂਗੀ ਮੈਂ ਪੋਚਾ। ਤੇ ਮੇਰੀਆਂ ਭੈਣਾਂ ਜਿਹੜੀਆਂ ਵਲੋਗ ਦੇਖਦੀਆਂ ਨੇ, ਉਹਨਾਂ ਅੱਗੇ ਮੇਰੀ ਰਿਕਵੈਸਟ ਹੈ ਕਿ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਬੈਲ ਆਈਕਨ 'ਤੇ ਪ੍ਰੈਸ ਕਰਨਾ ਵੀ ਨਾ ਭੁੱਲਿਓ, ਤਾਂ ਕਿ ਤੁਹਾਨੂੰ ਕੋਈ ਵੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲ ਸਕੇ।
ਤੇ ਤੁਸੀਂ ਬਹੁਤ ਵਧੀਆ ਜਿਹੜਾ ਸਾਥ ਦੇ ਰਹੇ ਹੋ ਮੈਨੂੰ, ਬਹੁਤ ਵਧੀਆ ਜਿਹੜਾ ਪਿਆਰ ਦੇ ਰਹੇ ਹੋ, ਤੇ ਮੈਂ ਤੁਹਾਡਾ ਦਿਲੋਂ ਜਿਹੜਾ ਧੰਨਵਾਦ ਕਰਦੀ ਹਾਂ, ਜਿਹੜਾ ਤੁਸੀਂ ਮੈਨੂੰ ਇੰਨਾ ਜਿਹੜਾ ਮੋਟੀਵੇਟ ਕਰ ਰਹੇ ਹੋ ਮੇਰੇ ਵਲੋਗ ਨੂੰ ਦੇਖ ਕੇ। ਤੇ ਵਿੱਚੋਂ ਜਿਹੜੀਆਂ ਭੈਣਾਂ ਮੈਸੇਜ ਵੀ ਕਰ ਦਿੰਦੀਆਂ, ਉਹਦੇ ਨਾਲ ਵੀ ਮੈਨੂੰ ਜਿਹੜਾ ਹੌਸਲਾ ਹੋ ਜਾਂਦਾ ਕਿ ਹਾਂ ਵੀ ਤੁਹਾਨੂੰ ਜਿਹੜੇ ਸਾਡੇ ਵਲੋਗ ਵਧੀਆ ਲੱਗਦੇ ਆ, ਤੇ ਬਹੁਤ ਹੀ ਚੰਗੀ ਗੱਲ ਆ। ਤੇ ਇੱਕ ਭੈਣ ਨੇ ਮੈਸੇਜ ਵੀ ਕਰਿਆ ਸੀ ਕਿ ਤੁਸੀਂ home tour ਦਾ ਵੀ ਜਿਹੜਾ ਵਲੋਗ ਸਾਡੇ ਨਾਲ ਸ਼ੇਅਰ ਕਰੋ, ਤੇ ਬਹੁਤ ਹੀ ਜਲਦੀ ਅਸੀਂ ਜਿਹੜਾ home tour ਵੀ ਕਰਾਂਗੇ। ਤੇ ਐਵੇਂ ਹੀ ਜਿਹੜਾ ਤੁਸੀਂ ਪਿਆਰ ਦਿੰਦੇ ਰਹੋ ਤੇ ਵਧੀਆ ਵਧੀਆ ਜਿਹੜੇ vlog ਆਪਾਂ ਲੈ ਕੇ ਆਉਂਦੇ ਰਵਾਂਗੇ। ਤੇ ਹੋਰ ਵੀ ਜੇ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਉਹ ਵੀ ਤੁਸੀਂ ਜਿਹੜਾ ਕਮੈਂਟਾਂ ਰਾਹੀਂ ਜਿਹੜਾ ਪੁੱਛ ਸਕਦੇ ਹੋ। ਲੋ ਜੀ, ਅੰਦਰ ਦੀ ਸਾਰੀ ਸਫਾਈ ਕਰਨ ਤੋਂ ਬਾਅਦ ਆਪਾਂ ਆ ਗਏ ਸੀ ਬਾਹਰ, ਤੇ ਇੱਥੇ ਦੇਖੋ ਮੇਰਾ ਮੈਟ ਜਿਹੜਾ ਆ ਟੁੱਟ ਗਿਆ ਸੀਗਾ। ਮੈਟ ਦੇ ਹੋ ਗਏ ਸੀ ਦੋ ਹਿੱਸੇ ਤੇ ਨਵਾਂ ਲਿਆਉਣ ਵਾਲਾ ਇਹ ਵੀ ਮੈਟ। ਇੱਕ ਤਾਂ ਅਸੀਂ ਜਿਹੜਾ ਵਾਸ਼ਰੂਮ ਵਾਲਾ ਨਵਾਂ ਲੈ ਕੇ ਆਏ ਸੀਗੇ ਤੇ ਆਹ ਵਾਲਾ ਰਹਿ ਗਿਆ ਸੀਗਾ, ਇਹਨੂੰ ਵੀ ਅਸੀਂ ਹੁਣ ਨਵਾਂ ਲੈ ਕੇ ਆਵਾਂਗੇ। ਤੇ ਇੱਥੇ ਜਿਹੜੇ ਦੋ ਗਮਲੇ ਲਾਏ ਹੋਏ ਸੀ, ਮਤਲਬ ਦੋ ਇੱਧਰ, ਦੋ ਇੱਧਰ, ਚਾਰ ਗਮਲੇ ਹੋ ਗਏ। ਤੇ ਬਾਰਿਸ਼ ਦੇ ਕਰਕੇ ਲਾਏ ਹੋਏ ਆ। ਚਲੋ ਬਾਰਿਸ਼ ਵਿੱਚ ਜਿਹੜਾ ਪੌਦਾ ਆ ਵਧੀਆ ਉੱਗ ਜਾਂਦਾ ਆ, ਕਿਉਂਕਿ ਬਾਰਿਸ਼ ਦੇ ਪਾਣੀ ਵਿੱਚ, ਬਾਰਿਸ਼ ਦੇ ਮੌਸਮ ਵਿੱਚ ਜਿਹੜੇ ਆ ਬੇਲ ਬੂਟੇ ਜੇ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਲੱਗ ਜਾਂਦੇ ਹੁੰਦੇ ਆ, ਚੱਲ ਪੈਂਦੇ ਹੁੰਦੇ ਆ। ਜਿਹੜੇ ਖੜ੍ਹੇ ਹੁੰਦੇ ਆ ਉਹ ਵੀ ਵਧੀਆ ਤਰ੍ਹਾਂ ਉੱਗ ਜਾਂਦੇ ਆ। ਤਾਂ ਹੀ ਮੈਂ ਲਾਏ ਸੀਗੇ, ਮੈਂ ਕਿਹਾ ਚਲੋ ਨਾਲੇ ਵਧੀਆ ਲੱਗਦੇ ਆ, ਹੈ ਨਾ। ਤੇ ਲਓ ਜੀ, ਇੱਥੇ ਮੈਂ ਜਿਹੜਾ ਸਫਾਈ ਕਰਨ ਤੋਂ ਬਾਅਦ ਸਾਰਾ ਕੂੜਾ ਜਿਹੜਾ ਲਿਫਾਫੇ ਵਿੱਚ ਪਾ ਕੇ ਰੱਖ ਦਿੱਤਾ ਆ, ਕਿਉਂਕਿ ਅੱਜ ਹੈਗਾ ਸ਼ਨੀਵਾਰ ਤੇ ਅੱਜ ਵੀ ਕੂੜੇ ਵਾਲਾ ਜਿਹੜਾ ਆਉਣਾ ਨਹੀਂ ਹੈਗਾ, ਤੇ ਕੱਲ੍ਹ ਆ ਸੰਡੇ, ਕੱਲ੍ਹ ਵੀ ਨਹੀਂ ਆਉਣਾ, ਤਾਂ ਹੀ ਮੈਂ ਡਸਟਬਿਨ ਵਿੱਚ ਪਾ ਕੇ ਜਿਹੜਾ ਰੱਖ ਦਿੱਤਾ ਆ। ਤੇ ਕੱਪੜੇ ਧੋਣ ਤੋਂ ਬਾਅਦ ਤੇ ਇੱਥੇ ਕਰ ਰਹੀ ਸੀ ਮੈਂ ਬਾਲਟੀਆਂ ਨੂੰ ਸਾਫ਼, ਤੇ ਬੜੇ ਦਿਨ ਹੋ ਗਏ ਸੀ ਜਿਹੜੇ ਮੈਂ ਬਾਲਟੀਆਂ ਵੀ ਜਿਹੜੀਆਂ ਸਾਫ਼ ਨਹੀਂ ਸੀ ਕਰੀਆਂ, ਕਿਉਂਕਿ ਉਹਨਾਂ 'ਤੇ ਜਿਹੜੇ ਸਾਬਣ ਦੇ ਦਾਗ ਵਗੈਰਾ ਜਿਹੜੇ ਲੱਗ ਜਾਂਦੇ ਆ, ਕਿਉਂਕਿ ਚਿੱਟੀਆਂ ਬਾਲਟੀਆਂ ਨੇ, ਹੈ ਨਾ, ਉਹ ਗੰਦੀਆਂ ਲੱਗਦੀਆਂ ਨੇ। ਤਾਂ ਕਰਕੇ ਆਪਾਂ ਨੂੰ ਹਫ਼ਤੇ ਵਿੱਚ, ਜ਼ਿਆਦਾ ਨਹੀਂ ਸਹੀ ਤਾਂ ਹਫ਼ਤੇ ਵਿੱਚ ਤਾਂ ਇੱਕ ਵਾਰ ਜਿਹੜੀਆਂ ਬਾਲਟੀਆਂ ਨੂੰ ਸਾਫ਼ ਕਰ ਲੈਣਾ ਚਾਹੀਦਾ ਆ। ਤੇ ਮੈਂ ਇੱਕ ਛੋਟੀ ਤੇ ਇੱਕ ਵੱਡੀ ਬਾਲਟੀ ਰੱਖਦੀ ਹੁੰਦੀ ਹਾਂ। ਇੱਕ ਵਿੱਚ ਜਿਵੇਂ ਆਪਾਂ ਵਾਈਟ ਕੱਪੜੇ ਹੁੰਦੇ ਆ, ਉਹਨਾਂ 'ਚ ਨੀਲ ਵਗੈਰਾ ਦੇਣਾ ਹੁੰਦਾ ਤਾਂ ਕਰਕੇ, ਤੇ ਦੂਜੀ ਜਿਹੜੀ ਆ ਉਹਦੇ ਵਿੱਚ ਜਿਹੜੇ ਸਰਫ ਵਿੱਚ ਕੱਪੜੇ ਭਿਉਂ ਕੇ ਜਿਹੜੇ ਆਪਾਂ ਰੱਖਦੇ ਹਾਂ ਉਹਦੇ ਵਾਸਤੇ। ਤੇ ਸਾਈਡ 'ਚ ਜਿਹੜਾ ਮੈਂ ਇਹ ਟੋਲੀ ਜਿਹੀ ਲਾਈ ਹੋਈ ਆ, ਇਹ ਮੈਂ ਜਿਹੜੇ ਧੋਣ ਵਾਲੇ ਕੱਪੜੇ ਹੁੰਦੇ ਆ, ਇਹ ਜਿਵੇਂ ਇਹਨੂੰ ਲੋਂਡਰੀ ਬਾਕਸ ਕਹਿ ਦਿੰਦੇ ਆ, ਉਸ ਤਰੀਕੇ ਨਾਲ ਜਿਹੜਾ ਮੈਂ ਇਹਨੂੰ ਯੂਜ਼ ਕਰ ਰਹੀ ਹਾਂ। ਤੇ ਉਹਦੇ ਵਾਸਤੇ ਮੈਂ ਰੱਖਿਆ ਹੋਇਆ ਵੀ ਜਦੋਂ ਐਵੇਂ ਖਿਲਰੇ ਜਿਹੇ ਬੁਰੇ ਲੱਗਦੇ ਆ, ਤੇ ਜਿਹੜੇ ਧੋਣ ਵਾਲੇ ਕੱਪੜੇ ਹੁੰਦੇ ਆ ਵੀ ਇਹਦੇ ਵਿੱਚ ਪਾ ਦਿਆ ਕਰਾਂਗੇ, ਤੇ ਐਵੇਂ ਚਲੋ ਸਾਫ਼ ਸੁਥਰਾ ਜਿਹਾ ਸਮਾਨ ਟਿਕਿਆ ਹੋਇਆ ਜਿਹੜਾ ਵਧੀਆ ਲੱਗਦਾ ਆ। ਤੇ ਟੱਬ ਨੂੰ ਵੀ ਧੋ ਕੇ ਜਿਹੜਾ ਮੈਂ ਸਾਈਡ 'ਤੇ ਰੱਖ ਦਿੱਤਾ ਸੀ। ਤੇ ਹੁਣ ਮਾਰੂੰਗੀ ਇੱਥੇ ਝਾੜੂ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਮਿੱਟੀ ਹੋ ਜਾਂਦੀ ਹੈ ਸਾਈਡਾਂ 'ਤੇ ਜਿਹੜਾ ਕੱਚਾ ਨਾ, ਉਹਦੇ ਕਰਕੇ। ਤੇ ਲੋ ਜੀ, ਬਾਹਰੋਂ ਜਿਹੜਾ ਸਾਰਾ ਕੰਮ ਜਿਹੜਾ ਨਿਬੜ ਚੁੱਕਿਆ ਸੀਗਾ ਤੇ ਹੁਣ ਰਹਿ ਗਿਆ ਸੀ ਜਿਹੜਾ ਮੇਰਾ ਪੋਚਾ, ਕਿਉਂਕਿ ਮੈਂ ਲਾਸਟ 'ਤੇ ਜਿਹੜਾ ਪੋਚਾ ਲਾਉਂਦੀ ਹੁੰਦੀ ਹਾਂ ਬਾਹਰੋਂ ਵੀ ਝਾੜੂ ਲਾ ਕੇ। ਤੇ ਹੁਣ ਨਿਮਰਤ ਮੈਨੂੰ ਕਹਿ ਰਹੀ ਸੀ ਮੈਨੂੰ ਟੀਵੀ ਲਾ ਕੇ ਦੇ ਦਿਓ, ਤੇ ਮੈਂ ਉਹਨੂੰ ਟੀਵੀ ਲਾ ਕੇ ਦਿੱਤਾ ਹੋਇਆ ਸੀਗਾ। ਤੇ ਪੋਚਾ ਲਾਉਣ ਤੋਂ ਬਾਅਦ ਜਿਹੜਾ ਮੈਂ ਹੁਣ ਇੱਥੇ ਕਰ ਰਹੀ ਸੀਗੀ, ਚੱਦਰ ਨੂੰ ਵਿਛਾ ਰਹੀ ਸੀਗੀ, ਕਿਉਂਕਿ ਚੱਦਰ ਹੁਣ ਸੁੱਕ ਚੁੱਕੀ ਸੀਗੀ ਤੇ ਮੈਂ ਇਹਨੂੰ ਹੁਣ ਵਿਛਾ ਰਹੀ ਸੀ।
ਲੋ ਜੀ, ਇੱਥੇ ਮੈਂ ਨਹਾਉਣਾ ਸੀਗਾ ਤੇ ਮੈਂ ਨਹਾਉਣ ਤੋਂ ਪਹਿਲਾਂ ਸੋਚਿਆ ਕਿ ਚਲੋ ਮੈਂ ਆਪਣੇ ਫੇਸ 'ਤੇ ਜਿਹੜਾ ਪੈਕ ਲਗਾ ਲੈਂਦੀ ਹਾਂ, ਕਿਉਂਕਿ ਨਾ ਬੜੇ ਦਿਨ ਹੋ ਗਏ ਮੈਂ ਫੇਸ 'ਤੇ ਕੁਛ ਲਗਾਇਆ ਹੀ ਨਹੀਂ। ਅਤੇ ਜਦੋਂ ਧੁੱਪੇ ਝਾੜੂ ਵਗੈਰਾ ਲਾਉਂਦੇ ਹਾਂ ਨਾ, ਤਾਂ ਫੇਸ 'ਤੇ ਨਾ ਜਿਹੜੀ ਟਾਈਨਿੰਗ ਜਿਹੀ ਹੋ ਜਾਂਦੀ ਆ ਅਤੇ ਵੇਖਣ 'ਚ ਜਿਹੜਾ ਬੜਾ ਹੀ ਖਰਾਬ ਲੱਗਦਾ ਆ। ਅਤੇ ਅੱਜ ਮੈਂ ਸੋਚਿਆ ਕਿ ਚਲੋ ਮੈਂ ਅੱਜ ਦਹੀਂ ਦਾ ਅਤੇ ਵੇਸਣ ਦਾ ਜਿਹੜਾ ਪੈਕ ਫੇਸ 'ਤੇ ਲਗਾਉਂਦੀ ਹਾਂ, ਚੰਗੀ ਤਰ੍ਹਾਂ ਜਿਹੜਾ ਉਹਦੀ ਮਸਾਜ ਕਰੂੰਗੀ, ਜਿਵੇਂ ਇੱਕ ਤਰ੍ਹਾਂ ਤਰ੍ਹਾਂ ਦਾ ਸਕਰਬਰ ਹੁੰਦਾ ਆ, ਉਸ ਤਰੀਕੇ ਨਾਲ ਜਿਹੜਾ ਮੈਨੂੰ ਯੂਜ਼ ਕਰਿਆ ਰਗੜ ਰਗੜ ਕੇ, ਵੀ ਚਲੋ ਫੇਸ ਜਿਹੜਾ ਸਾਫ਼ ਹੋ ਜਾਊਗਾ। ਆਪਾਂ ਨੂੰ ਆਪਣਾ ਧਿਆਨ ਵੀ ਰੱਖਣਾ ਚਾਹੀਦਾ ਆ, ਕਿਉਂਕਿ ਆਪਾਂ ਘਰ ਤਾਂ ਸਾਫ਼ ਸੁਥਰਾ ਰੱਖਦੇ ਹੀ ਹਾਂ, ਜੇ ਉਹਦੇ ਨਾਲ ਨਾਲ ਆਪਾਂ ਨੂੰ ਆਪਣਾ ਧਿਆਨ ਵੀ ਰੱਖਣਾ ਚਾਹੀਦਾ ਆ, ਤਾਂ ਕਿ ਜਿਹੜਾ ਆਪਣੇ ਆਪ ਨੂੰ ਵੀ ਜਿਹੜਾ ਵਧੀਆ ਲੱਗੇ।
ਉਹਦੇ ਜੱਸੂ ਆ ਗਿਆ, ਜੱਸੂ ਆ ਗਿਆ। ਆ ਕਾਹਦਾ ਜੱਸੂ?
ਮੈंने ਰੱਖੜੀ ਬਣਾਈ ਸੀ ਸਕੂਲ 'ਚ, ਮੈਨੂੰ ਉਹਦਾ ਗਿਫਟ ਮਿਲਿਆ।
ਹਾਂ, Very good. ਅੱਛਾ, ਕੰਪੀਟੀਸ਼ਨ ਸੀਗਾ।
ਹਮ।
ਇਹ ਤੂੰ ਬਣਾਈ ਹੈ?
ਹਾਂ।
ਹਾਂ, ਘੈਂਟ ਬਣਾਈ ਹੈ ਓਏ। ਤੇ ਆਹ ਸਰਟੀਫਿਕੇਟ ਦਿੱਤਾ ਹੈ।
ਹਮ।
ਸਾਰੇ ਬੱਚਿਆਂ ਨੇ ਬਣਾਈ ਸੀ?
ਸਾਰੇ ਬੱਚੇ ਨੇ ਬਣਾਈ ਸੀ। ਉਹ ਸਾਡੀ ਕਲਾਸ 'ਚੋਂ ਚਾਰ ਬੱਚੇ ਕੱਢੇ ਨੇ।
ਚਾਰ ਬੱਚੇ ਕੱਢੇ?
ਹਮ।
ਚਲ ਵਧੀਆ ਫਿਰ ਤਾਂ। ਤੇ ਆਪਣੇ ਦੋਸਤਾਂ ਨੂੰ ਹੈਲੋ ਕਰ ਦੇਣਾ ਕਿ ਹੈਪੀ ਰਕਸ਼ਾ ਬੰਧਨ।
ਹੈਲੋ। ਹੈਪੀ ਰਕਸ਼ਾ ਬੰਧਨ।
ਲੋ ਜੀ, ਹੁਣ ਜਿਹੜੇ ਬਾਹਰ ਪਲਾਂਟ ਪਏ ਸੀਗੇ, ਬਾਹਰ ਨਾ ਬਹੁਤ ਜ਼ਿਆਦਾ ਜਿਹੜੀ ਧੁੱਪ ਹੋਈ ਹੋਈ ਸੀ ਅਤੇ ਮੈਂ ਨਾ ਇਹਨਾਂ ਨੂੰ ਅੰਦਰ ਚੱਕ ਕੇ ਲਿਆਈ। ਮੈਂ ਕਿਹਾ ਚਲੋ ਅੰਦਰ ਲੈ ਜਾਂਦੀ ਹਾਂ, ਬਹੁਤ ਜ਼ਿਆਦਾ ਜਿਹੜੇ ਧੁੱਪ ਹੋਈ ਪਈ ਆ ਅਤੇ ਕਿਤੇ ਉਹੀ ਧੁੱਪ 'ਚ ਮੁਰਝਾ ਨਾ ਜਾਣ, ਕਿਉਂਕਿ ਇਹ ਵੀ ਆਪਣੇ ਵਰਗੇ ਹੀ ਹੁੰਦੇ ਆ ਵਿਚਾਰੇ। ਅਤੇ ਮੈਂ ਵੈਸੇ ਅੰਦਰ ਰੱਖੇ ਵਧੀਆ ਲੱਗਦੇ ਆ, ਤਾਂ ਕਰਕੇ ਇਹਨਾਂ ਨੂੰ ਮੈਂ ਅੰਦਰ ਚੱਕ ਕੇ ਲਿਆਈ ਸੀ। ਅਤੇ ਦੋਸਤੋ, ਆਹ ਸੀਗਾ ਮੇਰਾ ਅੱਜ ਦਾ ਛੋਟਾ ਜਿਹਾ ਵਲੋਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਅਤੇ ਆਪਣੇ ਸੋਹਣੇ ਸੋਹਣੇ ਜਿਹੇ ਕਮੈਂਟ ਕਰਕੇ ਨਾ ਮੇਰੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ।